ਅਗਲੀ ਗੱਲਬਾਤ ਦੋਸਤੋ, ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਪੀਆਰ ਪ੍ਰੋਗਰਾਮ ਦੇ ਤਹਿਤ ਇਸ ਸਾਲ ਦਸ ਹਜ਼ਾਰ ਅਰਜ਼ੀਆਂ ਲੈਣ ਦਾ ਐਲਾਨ ਕੀਤਾ ਗਿਆ। ਇਹ ਪਹਿਲਾਂ ਜਿੰਨੀਆਂ ਅਰਜ਼ੀਆਂ ਲੈਂਦੇ ਸੀ ਉਹਦੇ ਨਾਲੋਂ ਘੱਟ ਆ, ਪਰ ਫਿਰ ਵੀ ਸ਼ੁਕਰ ਆ ਵੀ ਐਤਕੀ ਇਹ ਲੈਣ ਲੱਗੇ ਆ। ਇਹ ਬੜੀ ਵੱਡੀ ਚਿੰਤਾ ਸੀ। ਹੁਣ ਇੱਦਾਂ ਲੱਗਣ ਲੱਗ ਪਿਆ ਸੀ ਕਿ ਇਹਨਾਂ ਨੇ ਜਿੱਦਾਂ ਇਮੀਗ੍ਰੇਸ਼ਨ ਸਖਤ ਕੀਤੀ ਆ, ਬਾਕੀ ਆਸਟ੍ਰੇਲੀਆ ਵਰਗੇ ਦੇਸ਼ਾਂ ਵਾਂਗੂ ਇਹਨਾਂ ਨੇ ਹੁਣ ਮਾਪਿਆਂ ਨੂੰ ਪੱਕੇ ਨਹੀਂ ਕਰਨਾ ਕੈਨੇਡਾ ਨੇ। ਇੱਦਾਂ ਦੀਆਂ ਗੱਲਾਂ ਚੱਲਣ ਲੱਗ ਪਈਆਂ ਸੀ, ਲੋਕਾਂ ਦੇ ਵਿੱਚ ਚਰਚਾ ਹੋਣ ਲੱਗ ਪਈ ਸੀ ਵੀ ਜਿਹੜੀ, ਕਿਉਂਕਿ ਪੰਜ ਸਾਲ ਪਹਿਲਾਂ ਤੱਕ ਤੇ ਇਹਨਾਂ ਨੇ ਐਪਲੀਕੇਸ਼ਨ ਲਈ ਕੋਈ ਨਹੀਂ। ਵੀਹ ਸੌ ਵੀਹ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਅਪਲਾਈ ਕਰਤਾ ਸੀ, ਉਹਨਾਂ ਤੋਂ ਬਾਅਦ ਇਹਨਾਂ ਨੇ ਕੋਈ ਵੀ ਜਿਹੜੀ ਐਪਲੀਕੇਸ਼ਨ ਆ ਉਹ ਲਈ ਨਹੀਂ ਨਵੀਂ, ਉਹਦੇ ਵਿੱਚੋਂ ਹੀ ਕੱਢੀ ਜਾਂਦੇ ਆ ਕਿ ਜਿਹੜਾ ਇੱਕ ਵਾਰੀ ਐਪਲੀਕੇਸ਼ਨ ਲੈ ਲਈ ਵੀਹ ਸੌ ਵੀਹ ਦੇ ਵਿੱਚ, ਉਹਨੇ ਪੁੱਛ ਲਿਆ ਕਿਹੜੇ ਐਲੀਜੀਬਲ ਨੇ, ਉਹ ਜਿਹੜੇ ਉਹ ਕਿਸੇ ਸਾਲ ਵੀਹ ਹਜ਼ਾਰ, ਕਿਸੇ ਸਾਲ ਤੀਹ ਹਜ਼ਾਰ, ਕਿਸੇ ਸਾਲ ਦਸ ਹਜ਼ਾਰ, ਉਹਦੇ ਵਿੱਚੋਂ ਕੱਢੀ ਜਾਂਦੇ, ਨਵੇਂ ਬੰਦੇ ਅਪਲਾਈ ਨਹੀਂ ਕਰ ਰਹੇ। ਹੁਣ ਇਹ ਕਹਿੰਦੇ ਸੀ ਵੀ ਨਵੇਂ ਵੀ ਨਹੀਂ ਅਪਲਾਈ ਕਰਨੇ ਤੇ ਉਹ ਪਿਛਲੇ ਵੀ ਨਹੀਂ ਕੱਢਣੇ, ਲੋਕ ਚਿੰਤਾ 'ਚ ਸੀ। ਹੁਣ ਇਹਨਾਂ ਨੇ ਘੱਟੋ ਘੱਟ ਐਲਾਨ ਕਰਤਾ ਕਿ ਦਸ ਹਜ਼ਾਰ ਅਸੀਂ ਉਹਦੇ ਵਿੱਚੋਂ ਜਿਹੜਾ ਉਹ ਲਵਾਂਗੇ। ਸੋ ਨਵੀਆਂ ਅਰਜ਼ੀਆਂ ਬਾਰੇ ਇੱਕ ਚੰਗੀ ਗੱਲ ਆ। ਜੇ ਕੋਈ ਇੱਕ ਤੇ ਹੈਗੀ ਆ ਵੀ ਇਹ ਨਹੀਂ ਆ ਹੁਣ ਤੁਸੀਂ ਵੀ ਅਪਲਾਈ ਨਹੀਂ ਕਰ ਸਕਦੇ, ਅਰਜ਼ੀਆਂ ਨਹੀਂ ਇਹਨਾਂ ਨੇ ਮੰਗੀਆਂ ਪੇਰੈਂਟਸ ਗ੍ਰੈਂਡ ਪੇਰੈਂਟਸ ਦੇ ਲਈ, ਪਰ ਵੀਹ ਸੌ ਵੀਹ ਵਾਲੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਵਿੱਚੋਂ ਉਹ ਜਿਹੜਾ ਪੂਲ ਦੇ ਵਿੱਚ ਐਪਲੀਕੇਸ਼ਨਸ ਪਈਆਂ ਸੀ ਉਹਦੇ ਵਿੱਚੋਂ ਡਰਾ ਕੱਢਣਗੇ, ਜਿਹਦੇ ਵਿੱਚੋਂ ਦਸ ਹਜ਼ਾਰ ਉਹ ਕਰ ਦੇਣਗੇ। ਪ੍ਰੋਗਰਾਮ ਬੰਦ ਹੋ ਗਿਆ ਸੀ। ਬਾਅਦ ਦੇ ਵਿੱਚ ਇਹ ਜਿਹੜੇ ਫੈਡਰਲ ਇਮੀਗ੍ਰੇਸ਼ਨ ਮਿਨਿਸਟਰ ਹੁੰਦੇ ਸੀ ਮਾਰਕੋ ਮੈਂਡੀਚੋਨੋ, ਇੱਕੀ ਦੇ ਵਿੱਚ ਉਹਨਾਂ ਨੇ ਐਲਾਨ ਕੀਤੀਆਂ ਕੀਤਾ ਸੀ ਕਿ ਵੀਹ ਸੌ ਵੀਹ ਵਿੱਚ ਜਿਹੜਿਆਂ ਨੇ ਫਾਰਮ ਭਰਿਆ ਸੀ ਉਹਨਾਂ ਨੂੰ ਹੀ ਇਨਵੀਟੇਸ਼ਨ ਭੇਜਾਂਗੇ। ਲਗਭਗ ਹਰ ਸਾਲ ਹੀ ਫਿਰ ਇਹੀ ਕੁਛ ਹੁੰਦਾ ਰਿਹਾ। ਹਰ ਸਾਲ ਇਹ ਪੂਲ ਦੇ ਵਿੱਚੋਂ ਕੁਛ ਜਿਹੜੀਆਂ ਐਪਲੀਕੇਸ਼ਨ ਸੀ ਉਹਨਾਂ ਨੂੰ ਕੱਢ ਲਿਆ ਜਾਂਦਾ, ਇਨਵੀਟੇਸ਼ਨ ਦੇ ਦਿੱਤਾ ਜਾਂਦਾ। ਤੇ ਜਿਹੜੇ ਬਹੁਤ ਸਾਰੇ ਐਪਲੀਕੈਂਟ ਆ ਉਹ ਕਹਿੰਦੇ ਵੀ ਹਰ ਸਾਲ ਮਿਹਨਤ ਕਰਕੇ ਉਹ ਆਪਣੀ ਓਨੀ ਮਿਨੀਮਮ ਇਨਕਮ ਬਣਾਉਂਦੇ ਆ, ਪਰ ਵੀਹ ਸੌ ਵੀਹ ਤੋਂ ਬਾਅਦ ਸਰਕਾਰ ਮੌਕਾ ਹੀ ਨਹੀਂ ਦਿੰਦੀ, ਕਿਉਂਕਿ ਇਹਦਾ ਜਿਹੜਾ ਵੀਹ ਸੌ ਬਾਈ ਦੇ ਵਿੱਚ ਤੇਈ ਹਜ਼ਾਰ ਲੋਕਾਂ ਨੂੰ ਇਨਵੀਟੇਸ਼ਨ ਭੇਜੇ ਸੀ ਤੇ ਪੰਦਰਾਂ ਹਜ਼ਾਰ ਮਾਪਿਆਂ ਨੂੰ ਜਿਹੜੀ ਪੀਆਰ ਦੇਣ ਦੀ ਗੱਲ ਕਹੀ ਗਈ ਸੀ। ਇੱਦਾਂ ਹੀ ਵੀਹ ਸੌ ਚੌਵੀ ਦੇ ਵਿੱਚ ਆ ਪਿਛਲੇ ਸਾਲ ਇਹਨਾਂ ਨੇ ਪੈਂਤੀ ਹਜ਼ਾਰ ਸੱਤ ਸੌ ਨੂੰ ਇਨਵੀਟੇਸ਼ਨ ਭੇਜੇ ਸੀ ਤੇ ਵੀਹ ਹਜ਼ਾਰ ਪੰਜ ਸੌ ਨੂੰ ਇਹ ਕਹਿੰਦੇ ਸੀ ਵੀ ਪੀਆਰ ਦੇਣ ਦਾ ਜਿਹੜਾ ਇਹਨਾਂ ਨੇ ਉਹ ਐਲਾਨ ਕੀਤਾ ਸੀਗਾ। ਸੋ ਆਹ ਅਗਸਤ ਦੋ ਪਿਛਲੇ ਸਾਲ ਦੀ ਆਖਰੀ ਡੇਟ ਸੀਗੀ ਤੇ ਹੁਣ ਜਿਹੜਾ ਵੀ ਕੋਈ ਇੱਥੇ ਇਹ ਹੁੰਦੀ ਉਹਨਾਂ ਲੋਕਾਂ ਦੇ ਲਈ ਆ ਜਿਹੜਾ ਵੀ ਅਠਾਰਾਂ ਸਾਲ ਤੋਂ ਵੱਡੀ ਉਮਰ ਦਾ ਪਰਮਾਨੈਂਟ ਰੈਜ਼ੀਡੈਂਟ ਇੱਥੇ ਰਹਿੰਦਾ ਆ, ਉਹ ਆਪਣੇ ਮਾਤਾ ਪਿਤਾ, ਦਾਦਾ ਦਾਦੀ ਜਾਂ ਨਾਨਾ ਨਾਨੀ ਨੂੰ ਸਪਾਂਸਰ ਕਰ ਸਕਦਾ ਆ। ਕੈਨੇਡਾ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਸ ਉਹ ਮਾਪੇ ਬਣ ਸਕਦੇ ਆ। ਤਿੰਨ ਸਾਲਾਂ ਲਈ ਇਹਨਾਂ ਨੂੰ ਆਮਦਨ ਇੱਕ ਘੱਟੋ ਘੱਟ ਦਿਖਾਉਣੀ ਪੈਂਦੀ ਆ। ਉਹ ਆਮਦਨ ਉਹ ਜਿਹੜਾ ਬੰਦਾ ਸਪਾਂਸਰ ਕਰ ਰਿਹਾ ਉਹਦੇ ਉੱਤੇ ਡਿਪੈਂਡ ਕਰਦੀ ਆ।
ਸਪਾਂਸਰ ਕਰਨ ਵਾਲਾ ਵਿਅਕਤੀ ਜਿਹੜਾ ਪਰਿਵਾਰਕ ਮੈਂਬਰਾਂ ਨੂੰ ਵੀਹ ਸਾਲਾਂ ਲਈ ਵਿੱਤੀ ਸਹਾਇਤਾ ਪ੍ਰਦਾਨ ਕਰਦਾ ਹੈ ਜਾਂ ਕੋਈ ਸਰਕਾਰੀ ਸਹਾਇਤਾ ਜਾਂ ਉੱਦਾਂ ਦੀ ਕੋਈ ਗੱਲਬਾਤ ਇਹਦੇ ਵਿੱਚ ਹੁੰਦੀ ਆ। ਪਰ ਚੰਗੀ ਗੱਲ ਆ ਕਿ ਇਹਨਾਂ ਨੇ, ਇਮੀਗ੍ਰੇਸ਼ਨ ਮੰਤਰਾਲੇ ਨੇ ਇਹ ਵੀ ਦੱਸਿਆ ਕਿ ਜਿਹੜੇ ਅਗਲੇ ਤਿੰਨ ਸਾਲਾਂ ਤੱਕ ਛਿਆਹਠ ਹਜ਼ਾਰ ਜਿਹੜੇ ਕਰੀਬ ਮਾਪਿਆਂ ਨੂੰ ਪੀਆਰ ਦੇਣ ਦੀ ਯੋਜਨਾ ਦਾ ਐਲਾਨ ਕੀਤਾ ਆ। ਸੋ ਪੱਚੀ ਦੌਰਾਨ ਜਿਹੜਾ ਟੀਚਾ ਸੀਗਾ ਇਹਨਾਂ ਦਾ ਚੌਵੀ ਹਜ਼ਾਰ ਪੰਜ ਸੌ ਨੂੰ ਕਹਿੰਦੇ ਸੀ ਇਹ ਪੀਆਰ ਦੇਣੀ ਹੈ, ਪਰ ਹੁਣ ਦਸ ਹਜ਼ਾਰ ਅਰਜ਼ੀਆਂ ਦੇਣ ਦਾ ਐਲਾਨ ਕੀਤਾ ਗਿਆ। ਸੋ ਇਹ ਜਿਹੜੀ ਗੱਲ ਚੰਗੀ ਵੀ ਹੈ, ਚੰਗੀ ਇਹ ਆ ਵੀ ਘੱਟੋ ਘੱਟ ਚੱਲਦਾ ਤਾਂ ਰਿਹਾ, ਮਾੜੀ ਇਹ ਆ ਵੀ ਜਿੰਨਿਆਂ ਨੂੰ ਦਿੱਤੀ ਜਾਣੀ ਸੀ। ਹੁਣ ਰੌਲਾ ਇਹ ਆ ਵੀ ਜਿਹਨੇ ਵੀਹ ਦੇ ਵਿੱਚ ਮੰਨ ਲਓ ਅਪਲਾਈ ਨਹੀਂ ਕੀਤਾ, ਉਹਨੂੰ ਅਪਲਾਈ ਕਰਨ ਦਾ ਮੌਕਾ ਹੀ ਨਹੀਂ ਮਿਲਿਆ ਵੀਹ ਸੌ ਵੀਹ ਤੋਂ ਲੈ ਕੇ ਪੱਚੀ ਤੱਕ, ਵੀ ਉਹ ਜਿਨ੍ਹਾਂ ਨੇ ਕਰਤਾ ਉਹਨਾਂ ਦੇ ਵਿੱਚੋਂ ਹੀ ਕੱਢੀ ਜਾਂਦੇ ਆ ਹਜੇ। ਸੋ ਇਹ ਇੱਕ ਵੱਡੀ ਗੱਲ, ਪਰ ਚੰਗੀ ਗੱਲ ਆ ਕਿ ਘੱਟੋ ਘੱਟ ਇਹ ਜਿਹੜੇ ਪੀਆਰ ਦੇ ਰਹੇ ਨੇ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।